ਸਤਿ ਸ਼੍ਰੀ ਅਕਾਲ ਦੋਸਤੋ, ਬੇਸ਼ੱਕ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਅਤੇ ਵੀਰ ਗੁਰਪ੍ਰੀਤ ਸਿੰਘ ਆਪਣੀ ਜ਼ਿੰਦਗੀ ਦਾ ਮਕਸਦ ਉਹਨਾਂ ਬੇਸਹਾਰੇ ਅਤੇ ਲੋੜਵੰਦਾਂ ਦੀ ਮਦਦ ਕਰਨਾ ਬਣਾ ਚੁੱਕੇ ਨੇ, ਜਿਨ੍ਹਾਂ ਨੂੰ ਆਪਣੇ ਤੱਕ ਦੁਰਕਾਰ ਚੁੱਕੇ ਹੁੰਦੇ ਨੇ, ਪਰ ਕਿਤੇ ਨਾ ਕਿਤੇ ਜਾ ਕੇ ਇਹ ਰੱਬ ਰੂਪੀ ਵੀਰ ਵੀ ਆਪਣੇ ਆਪ ਨੂੰ ਬੇਵਸ ਮਹਿਸੂਸ ਕਰਦੇ ਹੋਣਗੇ ਜਿਨ੍ਹਾਂ ਮੁਸ਼ਕਲਾਂ ਦੇ ਮੂਹਰੇ, ਤੇ ਉਹਨਾਂ ਮੁਸ਼ਕਲਾਂ ਦੇ ਵਿੱਚੋਂ ਇੱਕ ਸਭ ਤੋਂ ਵੱਡੀ ਮੁਸ਼ਕਲ ਹੈ ਨਸ਼ਾ, ਜੋ ਕਿ ਪੰਜਾਬ ਦੇ ਵਿੱਚ ਇਸ ਸਮੇਂ ਬਹੁਤ ਵੱਡੇ ਖਤਰਨਾਕ ਪੜਾਅ ਦੇ ਉੱਤੇ ਹੈ। ਤੇ ਇਹ ਨਸ਼ੇੜੀ ਲੋਕ ਕਿਸ ਤਰ੍ਹਾਂ ਆਪਣੀ ਤੇ ਦੂਜਿਆਂ ਦੀ ਜ਼ਿੰਦਗੀ ਨੂੰ ਮੁਸ਼ਕਲ ਦੇ ਵਿੱਚ ਪਾ ਦਿੰਦੇ ਨੇ, ਇਹ ਵੀ ਗੱਲ ਕਿਸੇ ਤੋਂ ਲੁਕੀ ਨਹੀਂ ਹੈ। ਇਸ ਬਾਪੂ ਦੀ ਕਿਵੇਂ ਉਸਦੇ ਹੀ ਪੁੱਤਰ ਨੇ ਜ਼ਿੰਦਗੀ ਨਰਕ ਬਣਾ ਦਿੱਤੀ। ਅੱਜ ਦੀ ਇਹ ਵੀਡੀਓ ਜਿੱਥੇ ਤੁਹਾਡੀ ਅੱਖ ਨਮ ਕਰ ਦੇਵੇਗੀ, ਉੱਥੇ ਹੀ ਕਿਤੇ ਨਾ ਕਿਤੇ ਤੁਹਾਨੂੰ ਝੰਜੋੜ ਕੇ ਵੀ ਰੱਖ ਦੇਵੇਗੀ। ਸੋ ਬਿਨਾਂ ਤੁਹਾਡਾ ਜ਼ਿਆਦਾ ਸਮਾਂ ਲਏ ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਬਾਪੂ ਦੀ ਕਹਾਣੀ ਵੱਲ, ਜਿੱਥੇ ਕਿ ਉਸਦਾ ਪੁੱਤ ਉਸਦੇ ਮਿਹਨਤਾਂ ਨਾਲ ਬਣਾਏ ਘਰ ਦੇ ਲੈਂਟਰ ਨੂੰ ਉਧੇੜ ਕੇ ਉਸਦੇ ਸਰੀਏ ਤੱਕ ਵੇਚ ਕੇ ਨਸ਼ਾ ਖਾ ਗਿਆ ਅਤੇ ਉੱਥੇ ਹੀ ਵੀਰ ਗੁਰਪ੍ਰੀਤ ਸਿੰਘ, ਜੋ ਕਿ ਆਪਣੀ ਜ਼ਿੰਦਗੀ ਦਾ ਮਕਸਦ ਹੀ ਇਹਨਾਂ ਲੋਕਾਂ ਦੀ ਸੇਵਾ ਨੂੰ ਬਣਾ ਚੁੱਕੇ ਨੇ, ਉਹਨਾਂ ਨੇ ਕਿਸ ਤਰ੍ਹਾਂ ਇਸ ਬਜ਼ੁਰਗ ਨੂੰ ਰੈਸਕਿਊ ਕੀਤਾ। ਤੇ ਇਸ ਬਜ਼ੁਰਗ ਤੋਂ ਇਹ ਕਹਾਣੀ ਜ਼ਰੂਰ ਸੁਣੋ, ਜੋ ਕਿ ਕਿਤੇ ਨਾ ਕਿਤੇ ਤੁਹਾਨੂੰ ਕੁਝ ਸਿੱਖਣ ਲਈ ਵੀ ਦੇਵੇਗੀ ਤੇ ਉੱਥੇ ਤੁਹਾਡੀ ਅੱਖ ਨੂੰ ਵੀ ਨਮ ਕਰ ਦੇਵੇਗੀ, ਤੁਹਾਨੂੰ ਭਾਵੁਕ ਵੀ ਕਰ ਦੇਵੇਗੀ, ਕਿਉਂਕਿ ਬਜ਼ੁਰਗ ਆਪਣੀ ਕਹਾਣੀ ਦੱਸਦਾ ਹੋਇਆ ਆਪ ਹੀ ਭਾਵੁਕ ਹੋ ਜਾਂਦਾ ਹੈ। ਤੇ ਦੋਸਤੋ, ਕਿੰਨਾ ਵੱਡਾ ਦੁੱਖ ਹੋਵੇਗਾ ਕਿ ਜਦੋਂ ਜ਼ਿੰਦਗੀ ਦੇ ਇਸ ਪੜਾਅ ਤੇ ਇਹ ਬਜ਼ੁਰਗ ਆਪਣੀ ਹੱਡਬੀਤੀ ਦੱਸਦੇ ਹੋਏ ਆਪਣੀ ਅੱਖ ਨੂੰ ਨਮ ਕਰ ਬੈਠਿਆ।
ਹੋਵੇ ਅੰਕਲ ਦਾ ਇੱਕ ਜਵਾਨ ਮੁੰਡਾ ਨਸ਼ੇ ਦੀ ਦਲਦਲ 'ਚ, ਜਿਹੜਾ ਪੰਜਾਬ 'ਚ ਨਸ਼ਾ ਚੱਲਦਾ, ਉਹ ਐਸਾ ਨਸ਼ਾ ਉਹਨੇ ਕੀਤਾ ਕਿ ਉਹਦੇ ਦਿਮਾਗ 'ਚ ਪਤਾ ਨਹੀਂ ਕੀ ਆਇਆ, ਉਹਨੇ ਘਰ ਦਾ ਲੈਂਟਰ ਤੋੜ ਕੇ ਜਿਹੜਾ ਵਿੱਚੋਂ ਸਰੀਆ ਨਿਕਲਦਾ ਉਹ ਵੀ ਉਹਨੇ ਕੱਢ ਕੇ ਵੇਚਤਾ ਨਸ਼ੇ ਪਿੱਛੇ। ਸਾਰਾ ਘਰ ਉਹਨੇ ਖੁਦ ਇੱਕ ਹਥੌੜੀ ਦੇ ਨਾਲ ਸਾਰਾ ਘਰ ਤੋੜਤਾ, ਭੰਨਤਾ। ਉਦੋਂ ਵੀ ਅੰਕਲ ਬਹੁਤ ਪਰੇਸ਼ਾਨ ਸੀਗੇ ਵਿਚਾਰੇ, ਉਦੋਂ ਵੀ ਸਾਡੇ ਕੋਲ ਆਏ ਸੀ, ਅਸੀਂ ਜਿੰਨੇ ਜੋਗੇ ਸੀਗੇ ਉਹ ਮੁੰਡੇ ਨੂੰ ਡਰੱਗ ਸੈਂਟਰ ਦੇ ਵਿੱਚ ਅਸੀਂ ਐਡਮਿਟ ਕਰਵਾਇਆ, ਉਹਨੇ ਨਸ਼ਾ ਚਲੋ ਛੱਡਿਆ। ਅੰਕਲ ਦੀ ਸਿਰ ਤੇ ਜੇ ਇੱਥੇ ਵਿਚਾਰੇ ਅੰਕਲ ਦੀ ਵਾਈਫ ਜਾਂ ਉਹ ਬੈਠੇ ਹੁੰਦੀ ਘਰ ਵਾਲੀ, ਥੋੜਾ ਦੁੱਖ ਸੁੱਖ ਫਰੋਲ ਲੈਂਦੀ ਹਨਾ, ਆਂਟੀ ਬੈਠੇ ਹੁੰਦੇ ਥੋੜਾ ਰੋਟੀ ਪਕਾ ਕੇ ਦੇ ਦਿੰਦੀ। ਹੁਣ ਅੰਕਲ ਆਪਣੇ ਮੁੰਡੇ ਨਾਲ ਰਹਿੰਦੇ ਨੇ, ਉਹ ਵੀ ਨਹੀਂ ਵਿਆਹਿਆ ਹੋਇਆ ਵਿਚਾਰਾ, ਜਦੋਂ ਆਉਂਦਾ ਰੋਟੀ ਪਾਣੀ ਉਹ ਬਣਾਉਂਦਾ। ਆਹ ਜਿਹੜਾ ਤੁਸੀਂ ਦੇਖਦੇ ਹੋ ਨਾਲ ਗੇਟ, ਇੱਥੇ ਕੋਈ ਨਾਲ ਆਲੇ ਦੁਆਲੇ ਪ੍ਰਵਾਸੀ ਰਹਿੰਦੇ ਆ, ਕਿਰਾਏ ਦੇ ਮਕਾਨ 'ਚ ਅੰਕਲ ਇਸ ਟਾਈਮ ਹੈਗੇ ਆ। ਤੇ ਇੱਥੋਂ ਵਿਚਾਰਾ ਕਹਿੰਦੇ ਗੇਟ ਖੜਕਾ ਦਿੰਦੇ ਆ ਆਹ ਨਾਲ ਵਾਲੇ ਤੋਂ, ਉਹ ਕੋਈ ਮੁੰਡਾ ਵਿਚਾਰਾ ਆ ਜਾਂਦਾ, ਉਹਦਾ ਵੀ ਛੋਟੂ ਦਾ ਧੰਨਵਾਦ ਆ ਜਿਹੜਾ ਅੰਕਲ ਦੀ ਗੱਲ ਸੁਣ ਲੈਂਦਾ, ਅੰਕਲ ਨੂੰ ਦਵਾਈ ਵਗੈਰਾ ਫੜਾ ਦਿੰਦਾ। ਜਦੋਂ ਬੰਦੇ ਤੇ ਬੀਤਦੀ ਆ ਬੰਦੇ ਨੂੰ ਉਦੋਂ ਪਤਾ ਹੁੰਦਾ ਕਿ ਯਾਰ ਮੈਂ ਇਸ ਟਾਈਮ ਕੀ ਕਰ ਸਕਦਾ।
ਬਾਪੂ, ਕੀ ਗੱਲ ਹੋ ਗਈ? ਹੌਸਲਾ ਨਹੀਂ ਛੱਡਣਾ ਯਾਰ, ਕੋਈ ਗੱਲ ਨਹੀਂ, ਵਕਤ ਵਕਤ ਦੀ ਗੱਲ ਹੈ ਨਾ, ਕੋਈ ਗੱਲ ਨਹੀਂ।
ਮੈਂ ਤਾਂ ਬੇਟੇ ਤੁਹਾਡੇ ਕੋਲ ਆਇਆ ਦੋ ਤਿੰਨ ਦਫਾ ਆ ਕੇ ਆ।
ਫਿਕਰ ਨਾ ਕਰ ਤੂੰ ਜਮਾ, ਬਾਬਾ ਨਾਨਕ ਮਿਹਰ ਕਰਨਗੇ। ਕਿਸੇ ਟਾਈਮ ਤੂੰ ਸਾਡੇ ਨਾਲ ਸੇਵਾ ਕਰਾਉਣ ਆਉਂਦਾ ਸੀਗਾ, ਅੱਜ ਤੂੰ ਤਕਲੀਫ 'ਚ ਹੈ, ਕੋਈ ਗੱਲ ਨਹੀਂ, ਅਸੀਂ ਵੀ ਤੇਰੇ ਨਾਲ ਆ ਬਾਪੂ, ਫਿਕਰ ਨਾ ਕਰ, ਫਿਕਰ ਨਾ ਕਰ, ਹੌਸਲਾ ਰੱਖ।
ਹਾਂਜੀ, ਆਉਂਦਾ ਹੁੰਦਾ ਜੀ।
ਚੱਲ ਤੇਰਾ ਇੱਕ ਮੁੰਡਾ ਲੈ ਕੇ ਕੀ ਕਰਦਾ ਕੰਮ?
ਇਹ ਲੈਬ ਦਾ ਕੰਮ ਕਰਦਾ ਜੀ, ਟੈਕਨੀਸ਼ੀਅਨ ਹੈ ਲੈਬ।
ਕਾਹਦਾ?
ਲੈਬ ਟੈਕਨੀਸ਼ੀਅਨ ਹੈ ਜੀ।
ਲੈਬ ਟੈਕਨੀਸ਼ੀਅਨ ਆ। ਅੱਛਾ ਅੱਛਾ ਅੱਛਾ। ਬੱਚੇ ਕਿੰਨੇ ਆ ਬਾਪੂ?
ਦੋ ਨੇ ਜੀ, ਇੱਕ ਇਹ ਕਾਕਾ ਜੀ, ਇੱਕ ਬੜਾ ਜਿਹੜਾ ਨਸ਼ੇ ਕਰਦਾ ਜੀ, ਜਿਹਨੇ ਮੇਰਾ ਘਰ ਉਜਾੜਤਾ ਜੀ।
ਓਕੇ, ਉਹ ਕਿੱਥੇ ਆ ਹੁਣ?
ਉਹ ਘਰੇ ਹੀ ਆ ਜੀ, ਉੱਥੇ ਹੀ। ਘਰ ਮੇਰਾ ਦੋਸਤ ਬਾਗ ਸੀ ਜੀ SDO ਦੋਰਾਹੇ ਤੋਂ, ਉਹਨਾਂ ਨੇ ਫਿਰ ਕਮਰਾ ਪਾ ਕੇ ਦੇ ਦਿੱਤਾ ਜੀ ਇੱਕ। ਇਹ ਮਨਜੀਤ ਸਿੰਘ ਨੇ ਸੇਵਾ ਕਰੀ ਆ, ਮਿਸਤਰੀ ਨੇ ਜੀ ਇਹਨਾਂ ਨੇ।
ਇਹਨਾਂ ਨੇ ਬਹੁਤ ਸੇਵਾ ਕੀਤੀ ਹੈ ਜੀ ਇਹਨਾਂ ਨੇ।
ਬਹੁਤ ਧੰਨਵਾਦ ਮਨਜੀਤ ਸਿੰਘ, ਬਹੁਤ ਬਹੁਤ।
ਇਹਨਾਂ ਤੋਂ ਮੈਂ ਇਹ ਕੱਪੜੇ ਕੁੱਪੜੇ ਵੀ ਸਾਰਾ ਕੁਛ ਇਹਨਾਂ ਨੇ ਆ, ਸਰ੍ਹਾਣੇ ਸਰੂਣੇ ਜੋ ਸਾਰਾ ਕੁਛ ਇਹਨਾਂ ਨੇ ਹੀ ਦਿੱਤਾ ਜੀ। ਪੈਸੇ ਵੱਲੋਂ ਵੀ ਸੇਵਾ ਇਹਨਾਂ ਨੇ ਕਰਾਈ ਆ ਜੀ।
ਕੋਈ ਨਾ ਬਾਪੂ, ਦੁੱਖ ਸੁੱਖ ਦਾ ਜਿਹੜਾ ਸਾਥੀ ਹੈ ਨਾ, ਦੁੱਖਾਂ ਦੇ ਸਾਥੀ ਹੈ ਜਿਹੜੇ, ਉਹੀ ਚਾਹੀਦੇ। ਸੁੱਖਾਂ ਦੇ ਤਾਂ ਬਥੇਰੇ ਆ ਜਾਂਦੇ ਆ ਬਾਪੂ, ਹੈਂ, ਸੁੱਖਾਂ ਦੇ ਤਾਂ ਬਹੁਤ ਨੇ ਬਾਪੂ। ਤੂੰ ਫਿਕਰ ਨਾ ਕਰ, ਵਾਹਿਗੁਰੂ ਮਿਹਰ ਕਰਨਗੇ, ਤੰਦਰੁਸਤੀ ਬਖਸ਼ਣਗੇ, ਟੈਨਸ਼ਨ ਨਾ ਲੈ ਤੂੰ, ਠੀਕ ਆ? ਕੀ ਨਾਮ ਬਾਪੂ ਤੇਰਾ ਪੂਰਾ?
ਮੇਰਾ ਨਾਮ ਮੋਹਨ ਸਿੰਘ ਆ ਜੀ।
ਮੋਹਨ ਸਿੰਘ ਆ। ਕੀ ਕੰਮ ਕਰਦੇ ਸੀ ਬਾਪੂ ਮੋਹਨ ਸਿੰਘ ਜੀ?
ਮੈਂ ਡਾਕ ਬਣਦਾ ਸੀਗਾ, ਮੈਂ ਤੁਹਾਡੇ ਕੋਲ ਡਾਕ ਚਿੱਠੀਆਂ ਲੈ ਕੇ ਆਉਂਦਾ ਹੁੰਦਾ ਸੀਗਾ।
ਹਾਂ, ਚਿੱਠੀਆਂ ਲੈ ਕੇ ਆਉਂਦੇ ਹੁੰਦੇ ਸੀ, ਹਾਂ ਬਿਲਕੁਲ ਬਿਲਕੁਲ।
ਹਾਂ ਜੀ, ਢਾਬੇ 'ਤੇ ਉੱਥੇ। ਹਾਂ ਜੀ।
ਇਹ ਸਰਕਾਰੀ ਸੀ, ਪ੍ਰਾਈਵੇਟ ਸੀ?
ਸਰਕਾਰੀ ਨਹੀਂ ਸੀਗਾ ਜੀ, ਪਿੰਡਾਂ ਵਾਲਿਆਂ ਵਾਂਗੂ ਸੀਗਾ, ਜਿਵੇਂ ਪਿੰਡਾਂ 'ਚ ਨੇ ਜੀ।
ਹਾਂ
ਕੱਚਿਆਂ 'ਚ 5 ਘੰਟੇ ਡਿਊਟੀ ਸੀਗੀ ਜੀ। ਬਸ ਉਹ ਜਿਹੜਾ 1.5 ਕੁ ਲੱਖ ਰੁਪਇਆ ਮਿਲਿਆ ਸੀ, ਉਹ ਮੈਂ ਮੁੰਡੇ 'ਤੇ ਲਾ ਤਾ ਜੀ।
ਠੀਕ ਹੈ ਬਾਪੂ।
ਉੱਥੇ ਉੜਾਪੜ ਛੱਡਿਆ ਸੀਗਾ ਸੈਂਟਰ 'ਚ, ਇਹਨਾਂ ਨੇ ਵੀਰ ਹੋਣੀ ਲੈ ਕੇ ਗਏ ਸੀਗੇ ਇਹ।
ਵੀ ਚਲੋ ਸੁਧਰ ਜੇ ਕਿਸੇ ਤਰੀਕੇ।
ਹਾਂ ਜੀ, ਬਸ ਉੱਥੇ ਮੈਂ 8000 ਫੀਸ ਦਿੰਦਾ ਰਿਹਾ ਪਹਿਲਾਂ, ਇਹਨਾਂ ਨੇ ਜਮ੍ਹਾਂ ਕਰਾਈ ਆ ਜੀ ਵਿਚਾਰਿਆਂ ਨੇ।
ਹੂੰ
ਬਹੁਤ ਮਦਦ ਕਰੀ ਇਹਨਾਂ ਨੇ, ਪੈਸੇ ਵੀ ਕਰੀ ਆ ਜੀ, ਮੈਨੂੰ ਵੀ ਖਰਚਾ ਦਿੰਦੇ ਰਹੇ ਨੇ। ਮੈਂ ਹੁਣ ਕੀ ਕਰਾਂ ਜੀ, ਮੈਂ ਤਾਂ ਬੇਵੱਸ ਹੋ ਗਿਆ ਜੀ, ਮੇਰਾ ਦਿਮਾਗ ਨਹੀਂ ਕੰਮ ਕਰਦਾ, ਉਹ ਮੁੰਡੇ ਕਰਕੇ ਬਸ ਉਲਝਿਆ ਰਹਿੰਦਾ ਮੈਂ।
ਹੂੰ ਉਹਦੇ ਕਰਕੇ ਐਕਸੀਡੈਂਟ ਹੋ ਗਿਆ ਉਸੇ ਚੱਕਰ 'ਚ ਹੀ।
ਹਾਂ ਹਾਂ ਜੀ। ਇਹ ਮੁੰਡੇ ਦੇ ਨਾਲ, ਇਹ ਮਿਸਤਰੀ ਦੇ ਨਾਲ ਮੈਂ ਦਿਹਾੜੀ ਕਰਦਾ ਸੀਗਾ ਜੀ। ਪਹਿਲਾਂ ਮੈਂ ਸਕਿਉਰਟੀ ਵਾਲੇ 'ਚ ਲੱਗਾ ਸੀ ਕੌਰ ਸੈਂਟਰ 'ਚ ਜੀ।
ਹੂੰ
ਉੱਥੋਂ ਮੈਂ ਤੁਹਾਨੂੰ ਦੋ ਦਫਾ ਫੋਨ ਕੀਤਾ ਸੀਗਾ ਮੁੰਡੇ ਬਾਰੇ ਵੀ ਮੈਂ ਉਹ ਕਰਨਾ, ਵੀ ਮੈਨੂੰ ਪਤਾ ਲੱਗਾ ਤੁਸੀਂ ਲੈ ਕੇ ਆਉਂਦੇ ਹੋ।
ਹੂੰ ਨਸ਼ੇ ਵਾਲਿਆਂ ਨੂੰ ਨੀ ਬਾਪੂ ਆਪਾਂ ਰੱਖਦੇ।
ਤੁਸੀਂ ਕਿਹਾ ਵੀ ਇਹ ਨਸ਼ਾ ਵਾਲਿਆਂ ਨੂੰ ਨਹੀਂ ਅਸੀਂ। ਹਾਂ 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 ਜੀ, ਹਾਂ।
ਤੁਸੀਂ ਟੌਰਸਨ 'ਚ ਸੁਧਾਰ ਲੱਗੇ ਸੀ?
ਨਹੀਂ, ਮੈਂ ਕੌਰਸਨ ਧਾਗਾ ਬਿੱਲੇ ਸਾਡੇ ਦੋਰਾਹੇ ਆ ਜੀ, ਮੈਕਡਾਨਲਡ ਦੇ ਸਾਹਮਣੇ ਆ ਜੀ।
ਕੌਰਸਨ 'ਚ, ਅੱਛਾ। ਹਾਂ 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 ਹੈਗਾ ਰੋਲਸਨ ਵਾਲੇ।
ਹਾਂ ਜੀ, ਹਾਂ, ਉੱਥੇ ਸੀਗਾ ਜੀ ਮੈਂ ਸਕਿਉਰਟੀ ਵਾਲੇ 'ਚ ਰਿਹਾ ਜੀ, ਮੈਂ 2 ਸਾਲ ਉੱਥੇ ਕੰਮ ਕਰਿਆ ਜੀ।
ਹੂੰ
ਇਹ ਜੀ ਬਿੱਲੇ ਨੂੰ ਬਾਈ ਜੀ ਇਹ ਭੇਜੀ ਸੀਗੀ ਵੀਡੀਓ ਇਹਨਾਂ ਦੇ ਐਕਸਰੇ ਵਗੈਰਾ ਦੀ।
ਹੂੰ
ਉਹ ਕਹਿੰਦੇ ਵੀ ਜ਼ਖਮ ਤੇ ਗਲਤ ਆ, ਹੁਣ ਇਹਨਾਂ ਦਾ CMC ਚੋਂ ਟਰੀਟਮੈਂਟ ਚੱਲਦਾ ਆ। ਇਹ ਆਹ ਪਾਸ ਵਾਲੀ ਆ ਵੀ ਭਰੀ ਪਈ ਆ ਮਸ਼ੀਨ ਸਾਰੀ।
ਹੂੰ ਹੂੰ ਇਹ 4 ਦਿਨਾਂ ਬਾਅਦ ਖਾਲੀ ਕਰਦੇ ਨਾ।
ਹਾਂਜੀ, ਫਿਰ ਉਹ ਹੁਣ ਗਲਤ ਜਗ੍ਹਾ ਦੇ ਉੱਪਰ ਪੱਟੀ ਕਰਾਉਣ ਦਾ ਵੀ ਕੋਈ ਫਾਇਦਾ ਨਹੀਂ ਸੀਗਾ ਜੀ।
ਨਹੀਂ ਕੋਈ ਨਾ, ਆਪਾਂ ਕਰਦੇ ਹਾਂ ਗੱਲ, ਵਾਹਿਗੁਰੂ ਕਿਰਪਾ ਕਰਨ। ਬਾਪੂ ਰੋਣਾ ਨੀਗਾ, ਹੌਸਲਾ ਰੱਖ, ਹੌਸਲਾ ਰੱਖ, ਰੋਣਾ ਨੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਕੀ ਤਾਂ ਤੁਸੀਂ ਸਾਰਾ ਸੁਣ ਹੀ ਲਿਆ, ਜੋ ਦਰਦ ਆ, ਜੋ ਤਕਲੀਫ ਆ। ਬਾਪੂ ਮੋਹਨ ਸਿੰਘ ਵਰਗੇ ਸਾਡੇ ਬਜ਼ੁਰਗ ਸਾਡੀ ਧਰੋਹਰ ਨੇ। ਅੱਜ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ ਵੀ ਇੱਕ ਗਰੀਬ ਬੰਦਾ ਨਾ ਤਾਂ ਜਿਉਂਦਿਆਂ 'ਚ ਨਾ ਮਰਿਆਂ 'ਚ, ਸਭ ਤੋਂ ਵੱਧ ਪਿਸ ਰਿਹਾ। ਜੇ ਕੋਈ ਧੀ ਪੁੱਤ ਬਿਮਾਰ ਹੋ ਗਿਆ, ਇਲਾਜ ਨਹੀਂ ਕਰਵਾ ਪਾ ਰਿਹਾ, ਘਰ-ਬਾਰ ਵੇਚ ਕੇ ਵੀ ਨਹੀਂ ਕਰਾ ਪਾ ਰਿਹਾ। ਅਸੀਂ ਹਮੇਸ਼ਾ ਆਪਦੀ ਐਗਜ਼ਾਮਪਲ ਦਿੰਦੇ ਹਾਂ, ਸਾਡੇ ਘਰ 'ਚ ਵੀ ਹੋਇਆ, ਹੋਰ ਬਹੁਤ ਸਾਰੇ ਘਰਾਂ 'ਚ ਕਿਸੇ ਦੇ ਸੱਟ ਲੱਗ ਗਈ, ਐਕਸੀਡੈਂਟ ਹੋ ਗਿਆ, ਜਾਂ ਤਾਂ ਲੱਤ ਜੁੜੂਗੀ ਤੇ ਜਾਂ ਛੱਤ ਰਹੂਗੀ। ਜੇ ਕਿਸੇ ਦਾ ਧੀ ਪੁੱਤ ਪੁੱਠੇ ਰਾਹ ਪੈ ਗਿਆ ਤਾਂ ਫਿਰ ਨਾ ਲੱਤਾਂ ਰਹਿੰਦੀਆਂ ਨਾ ਛੱਤ ਰਹਿੰਦੀ। ਬਾਪੂ ਦਾ ਪੁੱਤ ਚਿੱਟਾ ਲਾਉਣ ਲੱਗ ਗਿਆ, ਨਸ਼ੇ ਦੀ ਲਤ ਦੇ ਵਿੱਚ ਉਹਨੇ ਪਹਿਲਾਂ ਤਾਂ ਘਰ ਵੇਚਿਆ, ਘਰ ਦਾ ਸਮਾਨ ਸੋਰੀ ਵੇਚਿਆ ਸਾਰਾ। ਬਹੁਤ ਵਧੀਆ ਘਰ ਪਾਇਆ ਸੀ ਬਾਪੂ ਨੇ ਮਿਹਨਤਾਂ ਕਰ ਕਰ। ਬਾਪੂ ਡਾਕੀਆ ਸੀ, ਚਿੱਠੀਆਂ ਵੰਡਦਾ ਸੀ ਬਾਪੂ, ਉਹ ਵੀ ਪ੍ਰਾਈਵੇਟ ਜੌਬ ਸੀ ਬਾਪੂ ਦੀ, 5 ਘੰਟਿਆਂ ਵਾਲੀ ਜਿਹੜੀ ਕੱਚੀ ਹੁੰਦੇ ਆ। ਬਾਪੂ ਨੇ 30-35 ਸਾਲ ਚਿੱਠੀਆਂ ਵੰਡੀਆਂ, ਪਰ
ਵਿੱਚੇ ਵਾਈਫ ਦੀ ਵੀ ਡੈਥ ਹੋ ਗਈ ਸੀ।
ਦੋ ਪੁੱਤ ਸੀ ਤੇ ਧਰਮ ਪਤਨੀ, ਚਾਰ ਜਣਿਆਂ ਦਾ ਵਧੀਆ ਪਰਿਵਾਰ ਚੱਲ ਰਿਹਾ ਸੀ। ਘਰ ਵੀ ਪਾ ਲਿਆ ਸੀ, ਸਿਰ ਤੇ ਛੱਤ ਵੀ ਸੀ, ਬੱਚੇ ਵੀ ਪੜ੍ਹਾ ਲਏ ਸੀ। ਇਹ ਵੀਰਾ ਲੈਬ ਟੈਕਨੀਸ਼ੀਅਨ ਆ। ਛੋਟਾ ਬੇਟਾ, ਬੇਟੇ ਕੀ ਨਾਂ ਤੇਰਾ?
ਅਮਨ ਹੈ ਜੀ। ਅਮਨ, ਅਮਨ।
ਅਮਨ, ਪੂਰਾ ਨਾਂ?
ਅਮਨਦੀਪ।
ਅਮਨਦੀਪ ਸਿੰਘ। ਦੂਜੇ ਭਰਾ ਦਾ ਕੀ ਨਾਂ?
ਸੰਦੀਪ ਸਿੰਘ ਜੀ।
ਉਹ ਕਿੰਨਾ ਪੜ੍ਹਿਆ ਪੁੱਤ?
ਉਹ ਪਲੱਸ 2 ਕੀਤੀ ਹੋਈ ਹੈ ਜੀ।
ਤੂੰ ਕਿੰਨਾ ਪੜ੍ਹਿਆ?
ਮੈਂ ਵੀ ਪਲੱਸ 2 ਕੀਤੀ ਹੈ।
ਪਲੱਸ 2 ਕਰਕੇ ਤੂੰ ਲੈਬ ਟੈਕਨੀਸ਼ੀਅਨ ਦਾ ਕੋਰਸ ਕਰ ਲਿਆ। ਦੇਖੋ, ਬਾਪੂ ਨੇ ਆਪਦੇ ਮੁੰਡੇ ਵੀ ਪੜ੍ਹਾ ਲਏ ਦੋਨੇ, ਤੇ ਬਾਪੂ ਦਾ ਹੁਣ ਸਮਾਂ ਸੀ ਵੀ ਹੁਣ ਬੈਠ ਕੇ ਆਰਾਮ ਨਾਲ ਪ੍ਰਸ਼ਾਦਾ ਪਾਣੀ ਛਕਾਂਗੇ। ਪਰ ਪੰਜਾਬ 'ਚ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਵਗਦਾ, ਉਹਨੇ ਐਸੀ ਇਸ ਘਰ ਦੀ ਦਸ਼ਾ ਬਦਲੀ। ਘਰ ਦੀਆਂ ਛੱਤਾਂ ਢੇੜ ਢੇੜ ਵਿੱਚੋਂ ਸਰੀਏ ਦਾ ਪੀਸ ਕੱਢ ਕੱਢ ਕੇ ਵੇਚ ਕੇ ਆਉਂਦਾ ਸੀ ਤੇ ਫੇਰ ਚਿੱਟਾ ਲਾਉਂਦਾ ਸੀ। ਪੂਰੀਆਂ ਛੱਤਾਂ, ਵੀਡੀਓ ਦੇਖੋ, ਇਹ 1 ਸਾਲ ਪਹਿਲਾਂ ਦੀ ਗੱਲ ਆ ਕਰੀਬ, ਹੈ ਨਾ?
ਹਾਂਜੀ ਹਾਂਜੀ, ਇਹ 2 ਸਾਲ 2 ਮਈ 2022 ਦੀ ਗੱਲ ਹੈ ਜੀ ਇਹ।
ਹਾਂ ਵੀਰ, ਮਤਲਬ ਇਹਨਾਂ ਨੂੰ ਘਰੋਂ ਕੱਢਤਾ ਮਾਂ ਪਿਓ ਨੂੰ, ਇਹ ਕਿਤੇ ਹੋਰ ਰਹਿਣ ਲੱਗ ਗਏ, ਸਾਰਾ ਘਰ ਵਿਹਲਾ ਕਰਤਾ ਉਹਨੇ। ਫਿਰ ਪਤਾ ਨਹੀਂ ਸਾਡੇ ਵੀ ਸ਼ਾਇਦ ਕਰਮਾਂ 'ਚ ਸੇਵਾ ਨਹੀਂ ਸੀ ਉਸ ਟਾਈਮ, ਸਾਨੂੰ ਵੀ ਫੋਨ ਆਇਆ, ਵੀਡੀਓ ਵੀ ਆਈ। ਅਸੀਂ ਨਸ਼ੇ ਵਾਲੇ ਨੂੰ, ਚਿੱਟੇ ਵਾਲੇ ਨੂੰ ਰੱਖਣ ਤੋਂ ਮੁਨਕਰ ਹੋ ਗਏ, ਨਾ ਕਰਤੀ ਵੀ ਨਹੀਂ ਅਸੀਂ ਰੱਖ ਨਹੀਂ ਸਕਦੇ। ਤਾਂ ਫਿਰ ਇਹ ਈਸ਼ਪ੍ਰੀਤ ਹੋਣੀ ਸਾਡੇ ਛੋਟੇ ਭਰਾ, ਇੱਕ ਅਨਮੋਲ NGO ਤੋਂ ਆ, ਇੱਕ ਜਰੀਆ ਤੋਂ, ਇਹ ਆਪਣੀ ਸੇਵਾ ਨਿਭਾਉਂਦੇ ਰਹੇ। ਬਾਪੂ ਨੂੰ ਰਾਸ਼ਨ ਪਾਣੀ ਦੀ ਮਦਦ ਜਿੰਨੀ ਕੁ ਹੁੰਦੀ ਸੀ। ਫਿਰ ਜਿਵੇਂ ਤੁਸੀਂ ਸੁਣਿਆ ਮਨਜੀਤ ਸਿੰਘ ਆ ਬਾਈ, ਰਾਜ ਮਿਸਤਰੀ ਆ ਬਾਈ, ਵਧੀਆ ਕੰਮ ਚੱਲਦਾ ਬਾਈ ਦਾ, ਬੰਦੇ ਲੱਗੇ ਆ ਮੂਹਰੇ। ਇਹ ਆਪਦੇ ਘਰੇ ਲਿਆ ਕੇ ਰੱਖ ਲਿਆ ਬੰਦਾ। ਦੇਖੋ, ਆਪਦੇ ਵੱਲੋਂ ਜਿੰਨੀ ਮਦਦ ਕਰ ਸਕਦਾ ਸੀ ਉਹ ਵੀ ਕਰ ਰਹੇ ਸੀ। 1000 ਰੁਪਇਆ ਪੱਟੀਆਂ ਦਾ ਰੋਜ਼ ਲੱਗਦਾ ਬਾਈ ਕਹਿੰਦਾ। ਆਲੇ ਦੁਆਲੇ ਕੁਝ ਦੋਸਤਾਂ ਮਿੱਤਰਾਂ ਨੇ ਰਲ ਕੇ ਚਾਰ ਪੈਸੇ ਇਕੱਠੇ ਕਰਕੇ ਕਿਵੇਂ ਨਾ ਕਿਵੇਂ ਬਾਪੂ ਮੋਹਨ ਸਿੰਘ ਦਾ ਇਲਾਜ ਕਰਾ ਰਹੇ ਸੀ। ਹੁਣ ਸਿਰ ਤੇ ਛੱਤ ਨਹੀਂ ਬਚੀ ਸੀ, ਉਹ ਵੀ ਚਾਰ ਸਾਥੀਆਂ ਨੇ ਰਲ ਕੇ ਪਾਤੀ ਛੱਤ।
ਪੁੱਤ ਚਿੱਟੇ ਤੇ ਲੱਗਿਆ ਹੋਇਆ, ਉਹ ਕਿਸੇ ਦੇ ਆਖੇ ਨਹੀਂ ਲੱਗਦਾ, ਉਹਨੂੰ ਸਮਝ ਨਹੀਂ ਆ ਰਹੀ ਬਾਪੂ ਨੂੰ ਮੈਂ ਕਰਾਂ ਕੀ। ਦੂਜਾ ਛੋਟਾ ਵਾ, ਉਹ ਜੌਬ ਕਰਦਾ, ਕੱਲ੍ਹ ਨੂੰ ਇਹਨੂੰ ਵਿਆਹੁਣਾ ਜਾਂ ਕੁਛ ਹੋਰ ਕਰਨਾ। ਘਰ 'ਚ ਦੂਜਾ ਚਿੱਟੇ ਤੇ ਲੱਗਿਆ ਹੋਇਆ, ਕੋਈ ਰਿਸ਼ਤਾ ਦਿੰਦਾ? ਕੋਈ ਕੁੜੀ ਨਹੀਂ ਦਿੰਦਾ। ਇਹ ਸਾਰੀਆਂ ਚੀਜ਼ਾਂ ਦੀ ਟੈਨਸ਼ਨਾਂ ਕਿਤੇ ਨਾ ਕਿਤੇ ਮੋਹਨ ਸਿੰਘ ਨੂੰ ਅੱਜ ਇੱਥੇ ਤੱਕ ਲੈ ਆਈਆਂ। ਉਹ ਟੈਨਸ਼ਨ 'ਚ ਉਲਝਿਆ ਹੋਇਆ, ਕਿਤੇ ਸੱਟ ਖਾ ਬੈਠਾ, ਐਕਸੀਡੈਂਟ ਹੋ ਗਿਆ, ਲੱਤ ਟੁੱਟ ਗਈ। ਪਹਿਲਾਂ ਹੀ ਸਤਿਆ ਪਿਆ ਸੀ ਵਿਚਾਰਾ, ਆਪਦਾ ਪੱਟ ਟੁੱਟ ਗਿਆ, ਮੰਜੇ ਤੇ ਬਹਿ ਗਿਆ। ਚਲੋ ਪੈਸੇ ਪੂਸੇ ਇਕੱਠੇ ਕਰਕੇ ਕਿਵੇਂ ਨਾ ਕਿਵੇਂ ਸਕੰਜਾ ਪਵਾਤਾ। ਇਹ ਆਪਰੇਸ਼ਨ ਕਿਹਨੇ ਕਰਾਇਆ ਫਿਰ?
ਇਹਨਾਂ ਨੇ ਹੀ ਕਰਾਇਆ ਜੀ।
ਇਹਨਾਂ ਨੇ ਕਰਾਇਆ, ਬਾਈ ਹੁਣਾਂ ਨੇ CMC ਤੋਂ ਆਪਰੇਸ਼ਨ ਕਰਾ ਲਿਆ।
ਲੱਖ ਰੁਪਏ ਤੋਂ ਉੱਪਰ ਲਾਇਆ ਜੀ ਇਹਨਾਂ ਨੇ।
ਵਾਹਿਗੁਰੂ।
ਤੇ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਲੱਖ ਰੁਪਏ ਤੋਂ ਉੱਪਰ।
ਫਿਰ ਹੁਣ ਉਹਦੇ 'ਚ ਪੱਸ ਪੈ ਗਈ। ਦੇਖੋ ਰੱਬ ਵੀ ਇਮਤਿਹਾਨ ਕਿੱਦਾਂ ਦੇ ਲੈਂਦਾ। ਹੁਣ ਆ ਮਸ਼ੀਨ ਲੱਗੀ ਹੋਈ ਆ, ਇਹਦੇ ਵਿੱਚ ਸਾਰੇ ਪੱਸ ਭਰੀ ਹੋਈ ਆ, ਇਹ ਸੱਕ ਕਰਦੀ ਆ ਮਸ਼ੀਨ, ਖਿੱਚਦੀ ਆ ਅੰਦਰ ਨੂੰ। ਜ਼ਖਮ ਦੇ ਵਿੱਚ ਪੈਪ ਲੱਗੀ ਹੋਈ ਆ, ਹੱਡੀਆਂ ਰਿਸਣ ਲੱਗ ਜਾਂਦੀਆਂ ਜਦੋਂ, ਹੱਡੀਆਂ 'ਚੋਂ ਪਾਣੀ ਰਿਸਣ ਲੱਗ ਜਾਂਦਾ ਜਦੋਂ, ਉਦੋਂ ਇਹ ਮਸ਼ੀਨ ਫਿੱਟ ਕਰਦੇ ਆ ਵਿੱਚ ਡਾਕਟਰ। ਫਿਰ ਇਹ ਮਸ਼ੀਨ ਵਿੱਚੋਂ ਅੰਦਰੋਂ ਗੰਦਾ ਪਾਣੀ ਕੱਢੀ ਜਾਂਦੀ ਹੈ ਬਾਹਰ। ਕਿੰਨੇ ਦਿਨ ਹੋ ਗਏ ਜੀ ਮਸ਼ੀਨ ਲੱਗੀ ਨੂੰ? ਕਿੰਨੇ ਦਿਨ ਹੋ ਗਏ?
ਲਗਭਗ ਮਹੀਨੇ ਦੇ ਕਰੀਬ ਹੀ ਹੋ ਗਿਆ ਜੀ।
ਮਹੀਨਾ ਹੋ ਗਿਆ। ਐਕਸੀਡੈਂਟ ਹੋਏ ਨੂੰ ਕਿੰਨਾ ਟਾਈਮ ਹੋ ਗਿਆ?
ਐਕਸੀਡੈਂਟ 18 ਤਰੀਕ ਨੂੰ ਮੇਰਾ ਖਿਆਲ ਹੋਇਆ ਜੀ, ਰੱਖੜੀ ਤੋਂ ਪਹਿਲਾਂ ਇੱਕ ਦੋ ਦਿਨ।
ਨਹੀਂ ਹੋ ਗਿਆ ਜੀ, ਇੱਕ ਮਹੀਨਾ ਹੀ ਹੋ ਗਿਆ ਜੀ।
ਮਹੀਨਾ ਹੀ ਹੋ ਗਿਆ ਜੀ।
ਮਹੀਨਾ ਹੋ ਗਿਆ ਐਕਸੀਡੈਂਟ ਹੋਏ ਨੂੰ।
ਹਾਂਜੀ।
ਤੇ ਆਪਰੇਸ਼ਨ ਕਰਾਉਣ ਤੋਂ ਬਾਅਦ ਫਿਰ ਖਰਾਬ ਕਿਵੇਂ ਹੋ ਗਿਆ ਜ਼ਖਮ?
ਜ਼ਖਮ ਜਾਂਦੇ ਹੀ।
ਆਪਰੇਸ਼ਨ ਨਹੀਂ ਸਹੀ ਹੋਇਆ ਜੀ।
ਅੱਛਾ।
ਮੈਂ ਰਿਪੋਰਟਸ ਭੇਜੀਆਂ ਸੀਗਾ, ਬਿੱਲੇ ਨੂੰ ਵੀ ਭੇਜੀਆਂ ਸੀ, ਕਹਿੰਦਾ ਸਹੀ ਨਹੀਂ ਹੋਇਆ। ਡਾਕਟਰ ਨੂੰ ਚੈੱਕ ਕਰਾਇਆ, ਉਹਨਾਂ ਨੇ ਜ਼ਖਮ ਦੇ ਵਿੱਚ ਹੀ ਰੋਡ ਉਹ ਜਿਹੜੇ ਹੁੰਦੀਆਂ ਤਾਰਾਂ ਪਾਤੀਆਂ ਜੀ। ਮੇਰੇ ਕੋਲ ਫੋਟੋ ਹੈਗੀ ਆ ਵਿੱਚ ਉਹਦੇ ਫੋਨ ਵੀ।
ਹੁਣ ਜਦੋਂ ਨਾ ਕਿਸੇ ਦੀ ਲੱਤ ਬਾਂਹ ਟੁੱਟਦੀ ਹੈ, ਡਾਕਟਰ ਪਹਿਲਾਂ ਆਪਰੇਸ਼ਨ ਕਰਨ ਤੋਂ ਪਹਿਲਾਂ ਕੀ ਕਰਦੇ? ਉਹਨੇ ਜ਼ਖਮ ਠੀਕ ਕਰੋ। ਜਿੰਨਾ ਟਾਈਮ ਜ਼ਖਮ ਨਹੀਂ ਸੁੱਕਦਾ, ਇਨਫੈਕਸ਼ਨ ਨਹੀਂ ਖਤਮ ਹੁੰਦੇ, ਉਹਨਾਂ ਟਾਈਮ ਅੱਖ ਦਾ ਆਪਰੇਸ਼ਨ ਨਹੀਂ ਕਰਦੇ। ਜੇ ਥੱਲੇ ਲੱਤ ਤੇ ਜ਼ਖਮ ਹੈ ਨਾ ਕਿਸੇ ਦੇ, ਸਾਡੇ ਕੋਲ ਮਰੀਜ਼ ਆਉਂਦੇ ਆ, ਕੋਈ ਬਾਪੂ ਅੱਖਾਂ ਤੋਂ ਅੰਨ੍ਹਾ ਹੁੰਦਾ, ਡਾਕਟਰ ਕਹਿੰਦੇ ਜਿੰਨਾ ਚਿਰ ਪਹਿਲਾਂ ਥੱਲੇ ਵਾਲਾ ਜ਼ਖਮ ਨਹੀਂ ਸੁੱਕਦਾ, ਓਨਾ ਚਿਰ ਅੱਖ ਦਾ ਆਪਰੇਸ਼ਨ ਵੀ ਨਹੀਂ ਕਰਨਾ। ਇੱਕ ਛੋਟਾ ਜਿਹਾ ਟਾਂਕਾ ਲਾਉਂਦੇ ਆ। ਤੇ ਉਹਨਾਂ ਨੇ ਲੱਤ ਦਾ ਐਡੀ ਵੱਡੀ ਸੱਟ ਹੋਣ ਦੇ ਬਾਵਜੂਦ ਆਪਰੇਸ਼ਨ ਕਰਤਾ, ਸਰਜਰੀ ਕਰਕੇ ਸਕੰਜਾ ਲਾਤਾ। ਹੁਣ ਇਹ ਸਕੰਜਾ ਲਾਉਣਾ ਜ਼ਰੂਰੀ ਨਹੀਂ ਸੀ, ਸਕੰਜੇ ਨੂੰ ਨਿਭਾਉਣਾ ਜ਼ਰੂਰੀ ਸੀ। ਅਸੀਂ ਸਕੰਜਾ ਲਾਉਂਦੇ ਹਾਂ, ਸਾਨੂੰ ਡਾਕਟਰ ਪਹਿਲਾਂ ਹੀ ਦੱਸ ਦਿੰਦੇ ਆ ਵੀ 6 ਮਹੀਨੇ 7 ਮਹੀਨੇ ਇਹਦੇ ਤੇ ਲੱਗਣੇ ਆ, ਪੇਸ਼ੈਂਟ ਸਰਵਾਈਵ ਕਰ ਜੂ, ਉਹਦੀ ਇੰਨੇ ਸਰੀਰ 'ਚ ਤਾਕਤ ਹੈਗੀ ਆ, ਉਹ ਇੰਨੀ ਡਾਈਟ ਹੈਗੀ ਆ ਉਹਦੀ, ਉਹਦੇ ਕੋਲ ਇੰਨੇ ਇੰਤਜ਼ਾਮ ਹੈਗੇ ਆ ਵੀ ਉਹ ਸਾਰਾ ਕੁਝ ਕਰ ਸਕੂਗਾ। ਫਿਰ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਫਿਰ ਡਾਕਟਰ ਰਮਨ ਸਿੰਗਲਾ ਰੋਡ ਪਾਉਂਦੇ ਨੇ, ਆਹ ਵਾਲਾ ਜਿਹੜਾ ਸਕੰਜਾ ਲਾਉਂਦੇ ਨੇ, ਕਿਉਂਕਿ ਇਸ ਸਕੰਜੇ ਦੇ ਨਾਲ ਕਈ ਮਹੀਨੇ ਰੋਣਾ, ਇੱਦਾਂ ਹੀ ਰੁਕਣਾ ਪੈਂਦਾ ਬੰਦੇ ਨੂੰ। ਚਲੋ ਵਾਹਿਗੁਰੂ ਜਾਣਦੇ ਨੇ ਗਲਤੀ ਕਿਹਦੀ ਆ, ਪਰ ਅੱਜ ਮੋਹਨ ਸਿੰਘ ਜਿਹੜੀ ਤਕਲੀਫ 'ਚ ਬੈਠਾ ਰੋ ਰਿਹਾ ਇਹ ਐਂਬੂਲੈਂਸ ਦੇ ਵਿੱਚ, ਇਹ ਤਾਂ ਇਹੀ ਜਾਣਦਾ ਜਾਂ ਇਹਦਾ ਰੱਬ ਜਾਣਦਾ ਵੀ ਇਹ ਕਿੰਨੀ ਕੁ ਤਕਲੀਫ 'ਚ ਆ। ਲੋਕਾਂ ਦੇ ਘਰਾਂ 'ਚ ਡਾਕ ਬਣਦਾ ਡਾਕੀਆ, ਲੋਕਾਂ ਦੇ ਘਰਾਂ 'ਚ ਸੁੱਖ ਸੁਨੇਹੇ ਲੈ ਕੇ ਆਉਂਦਾ ਡਾਕੀਆ, ਅੱਜ ਆਪ ਇਸ ਹਾਲਾਤ ਦੇ ਵਿੱਚ ਆ ਵੀ ਪਿਛਲੇ 10-12 ਸਾਲਾਂ ਤੋਂ ਘਰ 'ਚ ਕੋਈ ਸੁੱਖ ਸੁਨੇਹਾ ਆਇਆ ਹੀ ਨਹੀਂ, ਦੁੱਖ ਹੀ ਦੁੱਖ ਚੱਲੀ ਜਾ ਰਿਹਾ। ਬੜੀਆਂ ਸਦਰਾਂ ਨਾਲ ਪਾਲਿਆ ਹੋਇਆ ਪੁੱਤ ਚਿੱਟੇ ਲੱਗ ਗਿਆ, ਬੜੇ ਸੁਪਨਿਆਂ ਨਾਲ ਬਣਾਇਆ ਘਰ ਚਿੱਟੇ ਦੀ ਭੇਟ ਚੜ ਗਿਆ। ਅੱਜ ਮੋਹਨ ਸਿੰਘ ਫੇਰ ਵੀ ਹਿੰਮਤ ਕਰਕੇ ਸਿਕਿਉਰਿਟੀ ਦਾ ਕੰਮ ਕਰਦਾ, ਕਿਤੇ ਲੇਬਰ ਦਾ ਕੰਮ ਕਰਦਾ, ਕੋਈ ਨਾ ਕੁਛ ਕਰੀ ਜਾਂਦਾ ਵੀ ਚੱਲ ਹੁਣ ਵੀ, ਕਿਉਂਕਿ ਜਿੰਨਾ ਪੈਸਾ ਰਿਟਾਇਰਮੈਂਟ 'ਚ ਮਿਲਿਆ ਸੀ ਉਹ ਵੀ ਪੁੱਤ ਤੇ ਲਾਤਾ, ਸੈਂਟਰ ਛੱਡਤਾ ਪੁੱਤ ਵੀ ਚੱਲ ਸੈਂਟਰ 'ਚ ਰਹਿ ਕੇ ਸੁਧਰ ਜੂਗਾ। ਲੱਖ 1.5 ਲੱਖ ਰੁਪਈਆ ਮਿਲਿਆ ਸੀ ਬਾਪੂ ਕਹਿੰਦਾ ਰਿਟਾਇਰਮੈਂਟ ਦਾ, ਉਹ ਵੀ ਮੈਂ ਉੱਥੇ ਹੀ ਲਾਤਾ। ਅੱਜ ਇਲਾਜ ਲਈ ਫੇਰ ਆਪਦੇ ਸੱਟ ਲੱਗ ਗਈ, ਫੇਰ ਉਹਨਾਂ ਹਾਲਾਤਾਂ ਤੇ ਪਹੁੰਚਣਾ ਪਿਆ ਵੀ ਖੁਦ ਮੰਗਣਾ ਪੈ ਗਿਆ। ਪਰ ਚੰਗਾ ਧੰਨਵਾਦ ਆ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਵੀ ਇੱਕ ਚੰਗਾ ਦੋਸਤ ਵੀ, ਕੋਈ ਚੰਗੇ ਦੋਸਤਾਂ ਨਾਲ ਵੀ ਮੋਹਨ ਸਿੰਘ ਨੇ ਆਪਣੀ ਜ਼ਿੰਦਗੀ 'ਚ ਸੰਪਰਕ ਰੱਖਿਆ ਤੇ ਜਿਹੜੇ ਅੱਜ ਵੀ ਉਹਦੇ ਨਾਲ ਖੜੇ ਆ, ਜਿਹੜੇ ਉਹਨੂੰ ਆਪਦੇ ਘਰ 'ਚ ਲੈ ਕੇ ਚੱਕ ਕੇ, ਜਿਹੜੇ ਉਹਦਾ ਇਲਾਜ ਕਰਾ ਰਹੇ, ਲੱਖਾਂ ਰੁਪਈਆ ਲਾ ਰਹੇ ਨੇ। ਪਰ ਹੁਣ ਹਾਲਾਤ ਬਦ ਤੋਂ ਬਦਤਰ ਹੋ ਗਏ। ਹੁਣ ਲੱਤ ਗਲ ਚੱਲੀ ਆ, ਲੱਤ 'ਚ ਪੱਸ ਪੈ ਗਈ ਆ, ਜਿਹੜਾ ਸਕੰਜਾ ਲਾਇਆ ਸੀ ਉਹ ਵੀ ਖਰਾਬ ਹੋ ਗਿਆ। ਤੇ ਅੱਜ ਸਾਨੂੰ ਸਵੇਰੇ ਵੀਡੀਓ ਆਈ, ਈਸ਼ੂ ਨੇ ਭੇਜੀ। ਖੁਦ ਦਾ ਵੀ ਮਨ ਭਰਿਆ ਹੁੰਦਾ ਕਈ ਵਾਰੀ ਵੀ ਇਨਸਾਨ ਅੱਜ ਕਿਸ ਕਦਰ ਉਲਝਦਾ ਜਾ ਰਿਹਾ। ਨਾ ਸਿਸਟਮ ਕੋਲੇ ਇਹਦਾ ਇੰਤਜ਼ਾਮ ਆ, ਕੋਈ ਹੱਲ ਆ, ਸਰਕਾਰ ਕੋਲੇ ਕੋਈ ਹੱਲ ਨਹੀਂ। ਇਲੈਕਸ਼ਨਾਂ ਦੇ ਮੌਕੇ ਥੋੜ੍ਹਾ ਜਿਹਾ ਟਾਈਮ ਬੜੇ ਸਾਨੂੰ ਸਬਜ਼ ਬਾਗ ਦਿਖਾ ਕੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਤੋਂ ਪੱਲਾ ਝਾੜ ਕੇ ਪਰੇ ਹੋ ਜਾਂਦੇ ਜਿੱਤ ਕੇ ਸਾਤੋਂ। ਅੱਜ ਮੋਹਨ ਸਿੰਘ ਦੀ ਗੱਲ ਨਹੀਂ ਇਕੱਲੇ ਦੀ, ਬੜੇ ਨੇ ਮੋਹਨ ਸਿੰਘ ਵਰਗੇ ਜਿਹੜੇ ਜਾਂ ਲੱਤ ਹੈ ਨਹੀਂ ਜਾਂ ਛੱਤ ਹੈ ਨਹੀਂ, ਇੱਦਾਂ ਦੇ ਹਾਲਾਤਾਂ 'ਚ। ਪਰ ਅਰਦਾਸ ਕਰਿਓ ਇਹ ਸਾਡੇ ਰੰਗਲੇ ਪੰਜਾਬ ਵਾਸਤੇ, ਇਹ ਸਾਡੇ ਪੰਜਾਬ ਦੇ ਲੀਡਰਾਂ ਨੂੰ ਮਹਾਰਾਜ ਸਮੱਤ ਬਖਸ਼ਣ। ਸਾਡੇ ਪੰਜਾਬ ਦੇ ਲੀਡਰ ਨੁਮਾਇੰਦਾ ਜਮਾਤ ਆ ਜਿਹੜੀ, ਇਹ ਆਪਣੀ ਜ਼ਿੰਮੇਵਾਰੀ ਨਿਭਾਵੇ। ਜੇ ਅੱਜ ਇੱਦਾਂ ਦੇ ਨੌਜਵਾਨ ਅੱਗੇ ਹੋ ਕੇ ਆਪਣੀਆਂ ਡਿਊਟੀਆਂ ਨਿਭਾ ਸਕਦੇ ਨੇ, ਇੱਕ ਬਾਈ ਜਿਹੜਾ ਮਿਸਤਰੀ ਦਾ ਕੰਮ ਕਰਦਾ, ਉਹ ਬੰਦਾ ਆਪਣੀ ਕਿਰਤ ਕਮਾਈ ਚੋਂ ਐਡਾ ਵੱਡਾ ਯੋਗਦਾਨ ਪਾ ਸਕਦਾ, ਤਾਂ ਉਹ ਸਿਸਟਮ ਨੂੰ ਚਲਾਉਣ ਵਾਲੇ ਲੋਕਾਂ ਕੋਲ ਤਾਂ ਸਭ ਕੁਛ ਆ, ਉਹ ਆਪਣੀ ਡਿਊਟੀ ਕਿਉਂ ਨਹੀਂ ਨਿਭਾਉਂਦੇ? ਬਸ ਸੋਚਿਓ, ਸਮਝਿਓ, ਵਿਚਾਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਮੋਹਨ ਸਿੰਘ ਦੀਆਂ ਭਿੱਜੀਆਂ ਹੋਈਆਂ ਅੱਖਾਂ ਵੱਲ ਗੌਰ ਕਰਿਓ। ਮੋਹਨ ਸਿੰਘ ਦੀਆਂ ਅੱਖਾਂ 'ਚੋਂ ਡੁੱਲਦਾ ਹੋਇਆ ਇਹ ਖੂਨ ਪਸੀਨਾ ਉਹਦਾ ਜਿਹੜਾ ਉਹਨੇ ਆਪਣੇ ਬੱਚਿਆਂ ਲਈ ਬਹਾਇਆ ਸੀ, ਅੱਜ ਅੱਥਰੂਆਂ ਦੇ ਰੂਪ 'ਚ ਡੁੱਲ ਰਿਹਾ ਸੀ। ਅੱਜ ਮੋਹਨ ਸਿੰਘ ਲੱਤ ਤੋਂ ਅਪਾਹਜ ਨਹੀਂ ਹੋਇਆ, ਸਮਾਜਿਕ ਤੌਰ ਤੇ ਵੀ ਅਪਾਹਜ ਹੋਇਆ ਬੈਠਾ, ਪਰਿਵਾਰਕ ਤੌਰ ਤੇ ਵੀ ਅਪਾਹਜ ਹੋਇਆ ਬੈਠਾ।
ਸਿਸਟਮ ਵੀ ਸਾਡਾ ਅਪਾਹਜ ਹੋਇਆ ਪਿਆ।
ਬਾਈ ਉੱਥੇ ਨਾ ਕੁਆਟਰ ਦੇ ਵਿੱਚ ਇੱਕ ਨਾਲ ਕੋਈ ਪ੍ਰਵਾਸੀ ਮਜ਼ਦੂਰ ਦਾ ਇੱਕ ਛੋਟਾ ਜਿਹਾ ਮੁੰਡਾ, ਉਹਨੇ ਬਹੁਤ ਸੇਵਾ ਕੀਤੀ ਆ ਜਦ ਤੱਕ ਬਾਪੂ ਦੀ। ਉਹ ਬਾਪੂ ਐਂ ਕੁੰਡਾ ਖੜਕਾ ਦਿੰਦਾ ਸੀ, ਇੱਕ ਜਾਲੀ ਜਿਹੀ ਲੱਗੀ ਹੋਈ ਸੀ, ਵਿਚਾਰਾ ਜਦੇ ਆ ਕੇ ਪਿੱਛੇ ਉਹਨੇ ਪੁੱਤਾਂ ਵਰਗਾ ਫਰਜ਼ ਨਿਭਾਇਆ। ਛੋਟਾ ਜਿਹਾ ਮੁੰਡਾ ਹੈਗਾ ਸੀ ਉਹ, ਨਾਂ ਕੀ ਸੀ ਉਹਦਾ ਜੀ? ਮੁੰਡੇ ਦਾ ਨਾਂ ਕੀ ਸੀ? ਹੈਂ, ਵੀਰ ਸੀ ਮੁੰਡੇ ਦਾ ਨਾਂ ਜੀ। ਉਹਨੇ ਵਿਚਾਰੇ ਨੇ ਮਤਲਬ ਕਿ ਬਾਪੂ ਨੂੰ ਢੋਲ ਲਵਾ ਕੇ ਚਮਚਿਆਂ ਨਾਲ ਰੋਟੀ ਵੀ ਖਵਾਉਂਦਾ ਰਿਹਾ ਜੀ ਉਹ। ਪਰ ਹੈਗਾ ਪ੍ਰਵਾਸੀ, ਬਾਥਰੂਮ ਵੀ ਬਾਪੂ ਦਾ ਚੱਕ ਕੇ ਸਾਡੇ ਕੋਲ।
ਉਹ ਵੀ ਭਰਾ ਹੀ ਆ ਸਾਡੇ ਬਾਈ। ਬਸ ਇੰਨੇ ਕਿ ਸਮਝਣ ਦੀ ਗੱਲ ਆ ਬਾਈ। ਅੱਜ ਵੀ ਕੁਝ ਚੰਗੇ ਲੋਕ ਹੈਗੇ ਆ ਹਜੇ ਹਨਾ, ਜਿੱਥੇ
ਉਹ 12-13 ਸਾਲ ਦੀ ਉਮਰ ਆ ਬੱਚੇ।
ਆਪਣਾ ਫਰਜ਼ ਨਿਭਾਉਣ ਵਾਲੇ ਵੀ ਹੈਗੇ ਆ। ਜਿੱਥੇ ਬਦੀ ਆ ਉੱਥੇ ਨੇਕੀ ਵੀ ਹੈਗੀ ਆ, ਜਿੱਥੇ ਝੂਠ ਆ ਉੱਥੇ ਸੱਚ ਵੀ ਆ, ਜਿੱਥੇ ਪਾਪ ਆ ਉੱਥੇ ਪੁੰਨ ਵੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਬਾਈ ਦੋਰਾਹੇ ਵਾਲਿਓ ਤੁਹਾਡਾ ਸਾਰਿਆਂ ਦਾ ਹੀ, ਤੁਸੀਂ ਆਪਣੀ ਜ਼ਿੰਮੇਵਾਰੀਆਂ ਨਿਭਾ ਰਹੇ ਹੋ।
ਨਹੀਂ ਕੋਈ ਗੱਲ ਨਹੀਂ ਬਾਈ,
ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਠੀਕ, ਵਾਹਿਗੁਰੂ ਸਾਰਿਆਂ ਨੂੰ।
ਤੁਹਾਡੇ ਹੌਸਲੇ ਨਾਲ ਬਾਈ ਜੀ, ਜਿੱਥੇ ਸਾਰੇ ਰਸਤੇ ਬੰਦ ਹੋ ਜਾਂਦੇ ਆ ਉੱਥੇ ਫਿਰ ਵੀ ਬਾਈ ਜੀ ਅਸੀਂ ਇਹਦਾ ਇਲਾਜ ਜੀ ਅਸੀਂ ਵੀ ਇੱਥੇ ਆ, ਜਿਵੇਂ ਹੁਣ ਜਾ ਕੇ CMC ਚ ਕਰਾ ਦਿੰਦੇ ਜਾਂ ਉਹ ਆ, ਉਹਨਾਂ ਨੇ ਲੱਖਾਂ 'ਚ ਕਰ ਦੇਣਾ, ਕੋਈ ਕਹਿੰਦਾ ਲੱਤ ਵਢਾ ਦਿਓ, ਕੋਈ ਕਹਿੰਦਾ ਕੀ ਕਰ ਦਿਓ, ਉਹ ਅਸੀਂ ਵੀ ਨਹੀਂ ਕਰਵਾ ਸਕਦੇ ਸੀਗੇ ਜੀ।
ਨਹੀਂ ਉਹ ਕਰਾਉਂਦਾ, ਅਸੀਂ ਕੌਣ ਆ ਕਰਨ ਵਾਲਾ, ਸਾਡੀ ਕੀ ਔਕਾਤ ਵੀ ਕਿਸੇ ਨੂੰ ਰੱਖ ਲਈ ਘਰੇ। ਕੋਈ ਨਾ, ਵਾਹਿਗੁਰੂ ਕਰਨਗੇ।
ਇੱਥੇ ਉਹ ਕਿਰਪਾ ਜੀ, ਇੱਥੇ ਤਾਂ ਮਤਲਬ ਕਿ ਰੋਗ ਇੱਦਾਂ ਦੇ ਠੀਕ ਹੋ ਜਾਂਦੇ ਇੱਥੇ। ਬਾਪੂ ਜੀ ਨੇ ਸਾਨੂੰ ਪੂਰਾ ਵਿਸ਼ਵਾਸ ਆ ਪਰਮਾਤਮਾ 'ਤੇ, ਇੱਥੇ ਠੀਕ ਹੋ ਜਾਣਾ ਬਾਪੂ ਜੀ।
ਫਿਕਰ ਨਹੀਂ ਕਰਨਾ ਮੋਹਨ ਸਿਆਂ, ਬਾਬਾ ਨਾਨਕ ਮਿਹਰ ਕਰੂਗਾ। ਠੀਕ ਆ, ਆਪਾਂ ਪੂਰੀ ਬਾਹ ਲਾਵਾਂਗੇ, ਬਾਕੀ ਹੱਥ ਉਹਦੇ ਆ। ਵਾਹਿ ਖਾਲਸਾ, ਵਾਹਿਗੁਰੂ।
ਹਾਂ ਵਾਹਿਗੁਰੂ ਜੀ ਕੀ ਫਤਿਹ।